बोले सोनिहार सूर्यका शोमनीय कालिदल जिंदाबाद शोमनीय कालिदल जिंदाबाद लेकिन आज जब कोई एकता दी गल ਦਾ ਹੰਗਾਰਾ ਇਹਨਾਂ ਨੇ ਭਰਿਆ ਤੇ ਮੈਂ ਉਸ ਤੇ ਆਪਣੀ ਹਾਮੀ ਆਪਣੀ ਮੈਂ ਅ ਸ਼ੁਕਰੀਤੇ ਜਿੰਨਾ ਮੈਂ ਆਪਣੀ ਪਾਰਟੀ ਨੇ ਮੇਰੀ ਨੇ ਬਹੁਤ ਇਤਿਆਦ ਦਿੱਤਾ ਸੀ ਵੀ ਕੇ ਕਰਕੇ ਪੋਲਿਟিক্যাল ਅਫੇਅਰ ਕਮੇਟੀ ਨੇ ਔਰ ਕੋਰ ਕਮੇਟੀ ਨੇ ਜੇ ਜੋ ਫੈਸਲਾ ਲਾਉ ਕੀ ਖਲਾਓਗੇ ਮੈਂ ਇਸ ਗੱਲ ਨੂੰ ਐਕਸੈਪਟ ਕਰਦਾ ਹਾਂ ਔਰ ਕੋਈ ਕੰਡੀਸ਼ਨ ਨਹੀਂ ਮੇਰੇ ਇਹਨਾਂ ਨੂੰ ਬਹੁਤ ਲਗਾਇਆ ਤੇ ਇਹਨਾਂ ਦੇ ਮੇਰੇ ਇਹਨਾਂ ਦਾ ਮੇਰੇ ਪਿਤਾ ਜੀ ਸਾਹਿਬ ਨਾਲ ਇਹਨਾਂ ਦੇ ਬਜ਼ੁਰਗਾਂ ਦਾ ਮੇਰੇ ਬਜ਼ੁਰਗਾਂ ਨਾਲ ਬਹੁਤ ਲਗਾਇਆ ਤੇ ਅੱਜ ਮੈਨੂੰ ਜਿਹੜੀ ਵੱਡੀ ਖੁਸ਼ੀ ਹੈ ਤੇ ਮੈਂ ਕਹਿ ਸਕਦਾ ਹਾਂ ਅੱਜ ਦਿੱਲੀ ਦਾ ਸਮੂਚਾ ਸਿੱਖ ਇਕੱਠਾ ਹੋ ਗਿਆ ਇੱਕ ਜਿੱਤ ਕਰਨ ਲਈ ਬੋਲੇ ਸਰਨਾਪਾ ਸਾਹਿਬ ਇੱਥੇ ਆ ਮਾਝ ਬੜੀ ਖੁਸ਼ੀ ਹੈ ਮੈਂ ਪਹਿਲੇ ਵੀ ਸਾਰਿਆਂ ਨੂੰ ਅਪੀਲ ਕੀਤੀ ਮੈਂ ਜੇ ਕਾਲੀ ਦਲ ਦੀ ਲੀਡਰਸ਼ਿਪ ਦੀ ਸਹਾਣਾ ਦੇਖੋ ਮੈਂ ਬਹੁਤ ਕਾਫੀ ਜੂਨੀਅਰ ਹਾਂ ਪਰ ਕਿਉਂਕਿ ਜੰਵਾਰੀ ਪ੍ਰਧਾਨਗੀ ਦੀ ਦਾਸੂ ਮਿਲੀ ਹੈ ਮੇਰੀ ਕੋਸ਼ਿਸ਼ ਇੱਕੋ ਇੱਕ ਹੈ ਕਿ ਆਪਣੀ ਕੌਮ ਦੇ ਜੋ ਜੋ ਆਪਣੇ ਕੌਮ ਤੋਂ ਅਲੱਗ ਹੋਏ ਹੈ ਜਾਂ ਪਾਰਟੀ ਤੋਂ ਕਿਸੇ ਕਾਰਨ ਕਰਕੇ ਜੇ ਮੇਰੇ ਤੋਂ ਗਲਤੀ ਹੋਈ ਤਾਂ ਮੈਂ ਉਦੋਂ ਵੀ ਮਾਫੀ ਮੰਗ ਲੈ ਕੋਈ ਮੰਗੀ ਸੀ ਮੈਂ ਹੁਣ ਵੀ ਮੰਗਦਾ ਹਾਂ ਕਿਉਂਕਿ ਆਪਣੇ ਵਾਸਤੇ ਕੌਮ ਨੰਬਰ 1 ਨੰਬਰ ਤੇ ਆ ਜੇ ਆਪਾਂ ਇਕੱਠੇ ਆ ਜਿਵੇਂ ਆਪਾਂ ਸ਼ੁਰੂ ਕੀਤਾ ਸੀ ਤਾਂ ਹੀ ਤਕੜੇ ਜਿਹੜੇ ਅੱਜ ਅੱਖਾਂ ਦਿਖਾਉਂਦੇ ਆ ਕਿਉਂ ਦਿਖਾਉਂਦੇ ਉਹਨਾਂ ਦੇਖਿਆ ਜਦੋਂ ਮੰਡੇ ਗਿਆ ਕੋਈ ਇੱਧੇ ਇੱਧੇ ਤਰੇ ਤਰੇ ਦਾ ਮੰਡੇ ਆ ਹੁਣ ਜਦੋਂ ਆਪਾਂ ਇਕੱਠੇ ਹੋਈ ਜਾਂਦੇ ਆ ਦੇਖੋ ਆਪਣੇ ਸਾਰੇ ਪੰਜਾਬ ਤੋਂ ਹੀ ਹੌਸਲਾ ਦੇਚ ਵੀ ਹੌਸਲਾ ਹਿੰਦੁਸਤਾਨ ਦੀ ਦੁਨੀਆ ਦੇ ਕੋਨੇ-ਕੋਨੇ ਚ ਟੈਲਫੋਨ ਆਉਣ ਲੱਗੇ ਕਿ ਜੀ ਕੱਥੇ ਤੇ ਮੈਂ ਤਾਂ ਜਿਹੜੇ ਲੋਕ ਹਲੇ ਵੀ ਇਹਨਾਂ ਦਾ ਮਨ ਹਲੇ ਨਹੀਂ ਪੜਿਆ ਇਹ ਉਹਨਾਂ ਨੇ ਬੇਨਤੀ ਕਰਦਾ ਇਕੱਠੇ ਹੋ ਜੋ ਤਾਈ ਤੁਸੀਂ ਆਪਾਂ ਬੱਜ ਸਕਾਂਗੇ ਤੇ ਇਸ ਕਰਕੇ ਮੈਂ ਕਾਫੀ ਦੇਰ ਦਾ ਮੈਂ ਬੇਨਤੀ ਕਰ ਰਿਹਾ ਸੀ ਇਸ ਇਨਸਾਨ ਮਨਜੀਤ ਸਿੰਘ ਜੀ ਨੂੰ ਮੇਰੇ ਇਹਨਾਂ ਨਾਲ ਬਹੁਤ ਲਗਾ ਹੈ ਤੇ ਇਹਨਾਂ ਦੇ ਮੇਰੇ ਇਹਨਾਂ ਦਾ ਮੇਰੇ ਪਿਤਾ ਜੀ ਸਾਹਿਬ ਨਾਲ ਇਹਨਾਂ ਦੇ ਬਜ਼ੁਰਗਾਂ ਦਾ ਮੇਰੇ ਬਜ਼ੁਰਗਾਂ ਦਾ ਬਹੁਤ ਲਗਾ ਹੈ ਦੇਖੋ ਇਸ ਇਹਨਾਂ ਦੇ ਬਜ਼ੁਰਗਾਂ ਦਾ ਸਿਕਉਮ ਵਾਸਤੇ ਕਾਲੀ ਦਲ ਵਾਸਤੇ ਬਹੁਤ ਪੁਰਾਣਾ ਇਤਿਹਾਸ ਤੇ ਯੋਗਤਾੰਦ ਰਿਹਾ ਸੋ ਜਿਹੜੇ ਪਰਿਵਾਰ ਐ ਜਿਹਨਾਂ ਦਾ ਇਤਿਹਾਸ ਸਿੱਖ ਆਉਂਦੇ ਸੇਵਾ ਚ ਲੱਗਿਆ ਹੋਏ ਉਹ ਪਰਿਵਾਰਾਂ ਨੂੰ ਸਾਰਿਆਂ ਨੂੰ ਇਕੱਠੀ ਪੀੜੀ ਤੇ ਪੀੜੀ ਇਕੱਠੀ ਆਪਣੇ ਜਨਰੇਸ਼ਨਸ ਨੂੰ ਆਪਣੇ ਇਕੱਠਾ ਹੋਣਾ ਚਾਹੀਦਾ ਹੈ ਤੇ ਅੱਜ ਮੈਨੂੰ ਜਿਹੜੀ ਵੱਡੀ ਖੁਸ਼ੀ ਹੈ ਤੇ ਮੈਂ ਕਹਿ ਸਕਦਾ ਅੱਜ ਦਿੱਲੀ ਦਾ ਸਮੂਚਾ ਸਿੱਖ ਇਕੱਠਾ ਹੋ ਗਿਆ ਇੱਕ ਝੰਡੇ 'ਤੇ ਲਓ ਸਰਨਾ ਸਾਹਿਬ ਬੈਠੇ ਆ ਜੇ ਤੁਸੀਂ ਦੇਖੋਗੇ ਦਿੱਲੀ ਗੁਰਦੁਆਰਾ ਇਲੈਕਸ਼ਨ ਦੇ ਇਲੈਕਸ਼ਨ ਦਾ ਸੁਭਾਵ ਵੀ ਦੇਖੋ ਤਿੰਨੇ ਪਾਰਟੀਆਂ ਇੱਕ ਹੋ ਗਈਆਂ ਹੁਣ ਸਰਨਾ ਸਾਹਿਬ ਵੀ ਲੜੇ ਸੀ ਮੰਜੀ ਦੀ ਵੀ ਲੜੇ ਅਕਾਲੀ ਦਲ ਅੱਜ ਤਿੰਨੇ ਹੋ ਗਿਆ ਦੇਖੋ ਕਿੰਨੀ ਵੱਡੀ ਤਾਕਤ ਆ ਤੁਹਾਡੀ ਹੁਣ ਸਾਰੇ ਉਵੇਂ ਪੰਜਾਬ ਸਾਰੇ ਇਕੱਠੇ ਹੋ ਰਿਹਾ ਤੇ ਜਿਹੜੇ ਨਹੀਂ ਹੋ ਰਹੇ ਉਹਨਾਂ ਨੂੰ ਵੀ ਬੇਇੱਜ਼ਤੀ ਕਰਦਾ ਆਜੂ ਇਕੱਠੇ ਜਦੋਂ ਜਿਸ ਦਿਨ ਇਕੱਠੇ ਹੋ ਜੇ ਫਿਰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਤੁਹਾਨੂੰ ਦੇਖ ਕੇ ਹੀ ਦੂਜੇ ਵਿਰੋਧੀ ਝੁਕਣਗੇ ਥੋਡੀ ਤਾਕਤ ਨੂੰ ਦੇਖ ਕੇ ਕੁਝ ਗਏ ਤੇ ਮੈਂ ਫਿਰ ਤੋਂ ਬੇਨਤੀ ਕਰਦਾ ਜੀ ਮਨਜੀਤ ਜੀ ਨੂੰ ਕਿ ਆਓ ਤੁਸੀਂ ਕਾਲੀ ਦਲ ਦੀ ਵਿੱਚ ਆਓ ਤੁਸੀਂ ਤੁਹਾਡੀ ਬੜੀ ਲੋੜ ਹੈ ਤੁਹਾਡੇ ਸਾਥੀਆਂ ਦੀ ਲੋੜ ਹੈ ਇਕੱਠੇ ਰਲ ਮਿਲ ਕੇ ਸਰਨਾ ਸਾਹਿਬ ਮਨਜੀਤ ਜੀ ਸਾਰੀ ਆਪਾਂ ਜਿਹੜੀ ਟੀਮ ਹੈ ਇਕੱਠੇ ਰਲ ਮਿਲ ਕੇ ਇੰਨੇ ਤਕੜੇ ਇੱਥੇ ਹੋ ਜੀਏ ਕਿ ਤੁਹਾਡੇ ਸਾਹਮਣੇ ਵੱਡੀ ਤੋਂ ਵੱਡੀ ਤਾਕਤ ਝੁਕੇ ਤੇ ਤੁਹਾਡੇ ਨਾਲ ਤੁਹਾਡੀ ਕੌਮ ਵਾਸਤੇ ਆਪਾਂ ਜੋ ਮਸਲੇ ਆ ਆਪਾਂ ਤਾਂ ਹੀ ਆਪਾਂ ਹੱਲ ਕਰਾ ਸਕਾਂਗੇ ਸੋ ਮੈਂ ਅੱਜ ਬੇਨਤੀ ਕਰਨਾ ਆਇਆ ਸੀ ਤੇ ਮੈਨੂੰ ਪੂਰਾ ਯਕੀਨ ਹੈ ਤੇ ਬੇਨਤੀ ਪ੍ਰਵਾਨ ਕਰ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਬਹੁਤ ਬਹੁਤ ਧੰਨਵਾਦ ਸਬੀਰ ਸਿੰਘ ਬਾਦਲ ਜੀ ਦਾ ਜਿਹੜੇ ਪੰਥਕ ਇਕਤਾ ਦਾ ਸੁਨੇਹਾ ਲੈ ਕੇ ਸਰਮਜੀਤ ਸਿੰਘ ਜੀ ਦੇ ਗ੍ਰਹਿ ਵਿਖੇ ਪੁੱਜੇ ਨੇ ਮੈਂ ਬੇਨਤੀ ਕਰਾਂ ਸਰਮਜੀਤ ਸਿੰਘ ਜੀ ਜੀ ਨੂੰ ਉਹ ਆਪਣੀ ਗੱਲ ਅੱਗੇ ਕਹਿਣਗੇ ਔਰ ਜੋ ਅੱਜ ਦਾ ਫੈਸਲਾ ਹੈ ਉਸ ਨੂੰ ਡਿਕਲੇਅਰ ਕਰਨਗੇ ਔਰ ਅੱਜ ਇਹ ਮੇਰੇ ਗ੍ਰਹਿ ਵਿਖੇ ਆਏ ਨੇ ਔਰ ਇਹ ਅਪੀਲ ਕੀਤੀ ਹੈ ਕਿਉਂਕਿ ਇਹ ਕਾਫੀ ਚਿਰ ਤੋਂ ਸਾਡੀ ਆਪਸ ਦੇ ਵਿੱਚ ਚੰਦੂ ਬਾਜਾ ਜੀ ਦੇ ਥਰੂ ਸਰਨਾ ਸਾਹਿਬ ਦੇ ਥਰੂ ਗੱਲਬਾਤ ਚੱਲ ਰਹੀ ਸੀ ਸਰਪਰਮਜੀਤ ਸਿੰਘ ਰਾਣਾ ਮਹਿੰਦਰ ਸਿੰਘ ਸਤਨਾਲ ਸਿੰਘ ਜੀ ਔਰ ਪਰਮੇਦਰਪਾਲ ਔਰ ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਸੀਗੀ ਇਹਨਾਂ ਦੇ ਨਾਲ ਸਾਰਿਆਂ ਦੀ ਮੀਟਿੰਗਾਂ ਹੋ ਰਹੀਆਂ ਸੀ ਲੇਕਿਨ ਅੱਜ ਜੇ ਕੋਈ ਏਕਤਾ ਦੀ ਗੱਲ ਦਾ ਹੰਗਾਰਾ ਇਹਨਾਂ ਨੇ ਭਰਿਆ ਤੇ ਮੈਂ ਉਸ ਤੇ ਆਪਣੀ ਹਾਮੀ ਆਪਣੀ ਮੈਂ स्वीकृति दिना मैं अपनी पार्टी ने मेरी ने मनु अख्तियार दिता मीटिंग करके पोलिटल अफेयर कमेटी ने और कोर कमेटी ने कि जो फैसला लो ठीक लोगे मैं इस गल एक्सैप्ट करदा और कोई कंडीशन नहीं सरना साहब इत प्रधान थे असि नल के लग गए और साइ इलेक्शन नहीं है सवेरे की अभी कोई इलेक्शन लड़नी है कोई सीटा वंटनिया कोई इलेक्शन जितनी है या फिर अहदे चाहिए ने काम एको है ਕਿ ਸਾਡੇ ਜਿਹੜੇ ਮਸਲੇ ਨੇ ਉਹ ਭਾਵੇਂ ਬੰਦੀ ਸਿੰਘਾਂ ਦਾ ਹੋਵੇ ਉਹ ਆਰਟੀਕਲ 25 ਦਾ ਹੋਵੇ ਉਹ ਗਿਆਨ ਗੋਧਰੀ ਸਾਹਿਬ ਦਾ ਹੋਵੇ ਉਹ ਡਾਂਗਬਾੜ ਸਾਹਿਬ ਦਾ ਹੋਵੇ ਔਰ ਪੰਜਾਬ ਦੇ ਮਸਲੇ ਜਿਹੜੇ ਨੇ ਕਿਤੇ ਐਸਜੀਪੀਸੀ ਨੂੰ ਹੱਥ ਪੈਣ ਦਿਆ ਕਿਤੇ ਮੈਂ ਸਮਝਦਾ ਕਿ ਐਡਮਿਨਿਸਟ੍ਰੇਸ਼ਨ ਚੰਡੀਗੜ੍ਹ ਦੀ ਯੂਟੀ ਦੀ ਤੋੜੀ ਜਾ ਰਹੀ ਹੈ ਪੰਜਾਬ ਦਾ ਦਖਲ ਕੱਢਿਆ ਜਾ ਰਿਹਾ ਕਿਤੇ ਭਾਖੜਾ ਨੰਗਲ ਡੈਮ ਦੇ ਵਿੱਚੋਂ ਪੰਜਾਬ ਦਾ ਖੌੜੀ-ਖੌੜੀ ਕਰਕੇ ਅਸਰ ਕੱਢਿਆ ਜਾ ਰਿਹਾ